ਬਾਕੀ ਆਪਾਂ ਕੱਲੇ ਕੱਲੇ ਟਰੈਕਟਰ ਦੀ ਵੀਡੀਓ ਬਣਾ ਲਈ ਆ ਤੇ ਵੀਡੀਓ ਬਣਾ ਕੇ ਟਰੈਕਟਰਾਂ 'ਚੋਂ ਪਾਣੀ ਨਿਕਲਦਾ ਵਿਖਾਉਣ ਡਏ ਆ ਤੇ ਸੇਵਾਦਾਰ ਸਾਡੇ ਲੱਗੇ ਆ। ਟਰੈਕਟਰ ਨੂੰ ਤਾਂ ਐਂ ਪੈ ਜਾਂਦੇ ਆ ਜਿੱਦਾਂ ਲੰਗਰ ਨੂੰ ਪਾਉ- ਪੈਂਦੇ ਨਾ ਬੰਦੇ, ਟਰੈਕਟਰ ਨੂੰ ਖੋਲਦੇ ਪੂਰਾ।
ਓਏ
ਤੇ ਆਹ ਵੇਖ ਲਓ, ਪਾਣੀ ਅਜੇ ਤੱਕ ਨਿਕਲੀ ਜਾਂਦਾ ਵਾ।
ਓਏ ਸਤਾਰਾਂ ਨੰਬਰ ਤੇ ਉਹ ਗੋਟੀ ਲਿਆ, ਗੋਟੀ ਲੰਮੀ
ਤੇਲ ਅ- ਰੱਖ ਦੋ ਬਾਲਟੀ ਥੱਲੇ ਰੱਖਣੀ ਤੇ ਆਹ ਵੇਖ ਲਓ, ਬਾਲਟੀਆਂ ਤੇ ਹੈ ਨਹੀਂ ਆ।
ਕਹਿੰਦੇ ਹੈ ਨਹੀਂ। ਉਹ ਬਾਲਟੀ ਰੱਖ ਦੇ।
ਤੇ ਆਹ ਵੀਰ ਆ, ਆਹ ਬਾਪੂ ਜੀ ਹੁਣਾਂ ਦਾ ਟਰੈਕਟਰ ਕਰਤਾ ਸਾਫ ਆਪਣਾ ਭਾਈ, ਅ, ਵੀਰ ਟਰੈਕਟਰ। ਠੀਕ ਠੀਕ ਆ। ਬਾਕੀ ਆਪਾਂ ਸਾਰਾ ਟਰੈਕਟਰ ਸਟਾਰਟ ਕਰਕੇ ਵਿਖਾਵਾਂਗੇ। ਤੇ ਇੱਕ ਅੱਠ ਸੌ ਪਚਵੰਜਾ ਟਰੈਕਟਰ ਆ ਇਹ, ਬਿਲਕੁਲ ਟਰੈਕਟਰ ਮ, ਅ, ਉ- ਅ, ਖਲੋਤੇ ਹੀ ਅ, ਮੋਟਰਾਂ ਤੇ ਹੀ, ਮੋਟਰਾਂ ਦੇ ਹੀ ਟਰੈਕਟਰ ਖਲੋਤੇ ਹੀ।
ਜੋਬਣਾ ਓਏ ਨੂਰ, ਸਤਾਰਾਂ ਦੀ ਗੋਟੀ ਲਿਆ ਦੇ ਛੇਤੀ।
ਬਾਕੀ ਸਟਾਰਟ ਸਟੂਟ ਕਰਕੇ ਵਿਖਾਵਾਂਗੇ।
ਹਾਂ, ਲੰਮੀ ਰਾੜ ਲਾ ਕੇ ਉਹ ਸਤਾਰਾਂ ਦੀ ਦੇ, ਸਤਾਰਾਂ ਦੀ।
ਆਹ ਪਿੰਡ ਵੀਰ ਮੁੱਛਲ ਤੋਂ। ਤੇ ਆਹ ਵੇਖ ਲਓ ਵੀ ਇੱਧਰ ਕੋਈ ਘਰ ਘੂਰ ਨਹੀਂ, ਕੋਈ ਪਿੰਡ ਨਹੀਂ ਆ। ਸਮਝ ਲਓ ਵੀ ਸਾਰੇ ਲਾਗੇ ਲਾਗੇ ਪਪੂਲਰ ਆ ਤੇ ਲਾਗੇ ਲਾਗੇ ਸਫੈਦੇ ਆ, ਮੰਨ ਲਓ ਪਾਕਿਸਤਾਨ ਦੀ ਹੱਦ ਲੱਗਦੀ ਇੱਥੇ।
ਆ ਫੜਿਓ ਹਾਂ।
ਅੱਗੇ ਤਾਰ ਦੇ ਬਿਲਕੁਲ ਲਾਗੇ ਆਪਾਂ। ਬਾਕੀ ਆਪਾਂ ਵੀਰਾਂ ਨੂੰ ਇਹ ਮੰਨ ਲਓ ਵੀ ਵੀਡੀਓ ਤਾਂ ਬਣਾਉਨੇ ਆ ਤਾਂ ਕੋਈ ਹੋਰ ਵੀ ਵੀਰ ਸੇਵਾ ਕਰ ਸਕਦਾ, ਹੋਰ ਵੀ ਸੇਵਾ ਬਹੁਤ ਆ, ਕੋਈ ਬੈਟਰੀਆਂ ਦੀ, ਕੋਈ ਸਲਫ ਸਾਫ਼ ਕਰਨ ਲਈ। ਤੇ ਆਹ ਸਾਡੇ ਵੀਰ ਦੇ ਥੋੜੀ ਜੀ ਮੰਨ ਲਓ ਵੀ ਸੱਟ ਲੱਗ ਗਈ ਆ, ਕੁਛ ਨਾ ਕੁਛ ਕਰਦਿਆਂ ਖੋਲਦਿਆਂ ਇਹੋ ਜਿਹਾ ਕੰਮ ਹੋ ਜਾਂਦਾ, ਰੱਬ ਮਿਹਰ ਹੀ ਰੱਖੇ। ਆਪਣਾ ਭਾਜੀ ਟਰੈਕਟਰ ਇਹ?
ਇਹ ਆ ਵੀਰ ਹੋਣਾ ਦਾ ਵਾ।
ਅੱਛਾ, ਆਹ ਵੀਰ ਦਾ ਵਾ। ਠੀਕ ਠੀਕ ਆ। ਵੀਰ ਹੋਣੀ ਆਪ ਹੀ ਲੱਗੇ ਆ ਨਾਲ, ਵੀਰ ਹੋਣੀ ਮੱਤ ਵੀ ਕਰਾਉਣ ਡੇ ਆ, ਕਰਾਉਣੀ ਚਾਹੀਦੀ ਆ। ਚਲੋ ਜਿੰਨੇ ਜੋਗੇ ਹੈਗੇ ਆ ਵੀਰ ਸਾਫ ਸਫਾਈਆ ਕਰਾਉਣ ਡੇ ਆ।
ਆ ਮਕਈਆਂ ਮਕਈਆਂ ਸਭ ਸੁੱਕ ਗਈਆਂ ਪਾਣੀ।
ਮਕਈਆਂ ਮ- ਨੁਕਸਾਨ ਕੋਈ ਵੱਡਾ ਵਾ, ਕੋਈ ਛੋਟਾ ਜ਼ਿਮੀਂਦਾਰ, ਨੁਕਸਾਨ ਸਾਰਿਆਂ ਦਾ ਹੋ ਗਿਆ, ਇੱਕ ਵੱਡੇ ਨੁਕਸਾਨ ਹੋ ਗਿਆ। ਬਾਕੀ ਆਪਾਂ ਟਰੈਕਟਰ ਸਟਾਰਟ ਕਰਕੇ ਵਿਖਾਵਾਂਗੇ ਤੇ ਅੱਗੇ ਇੱਕ ਅੱਠ ਸੌ ਪਚਵੰਜਾ ਲੱਗਾ ਵਾ। ਅੱਛਾ, ਦੂ ਆਹ ਮੋਟਰ ਦਾ ਵੇਖ ਲਓ ਵੀ ਕਿੱਥੋਂ ਤੱਕ ਪਾਣੀ, ਪੰਜ ਪੰਜ ਛੇ ਛੇ ਫੁੱਟ ਮੰਨ ਲਓ ਪਾਣੀ ਸੀ। ਇਹ ਵੀਡੀਓ ਤਾਂ ਬਣਾਉਨੇ ਆ ਵੀ ਆਪਣੇ ਭੈਣ ਭਰਾਵਾਂ ਨੂੰ, ਜਿਹੜੇ ਹੋਰ ਵੀ ਜਿਹੜੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਪਤਾ ਲੱਗੇ ਵੀ ਪੂਰੇ ਇੱਧਰ ਆ ਕੇ ਪਿੰਡਾਂ ਦੇ ਵਿੱਚ ਆ ਕੇ ਇਹ ਕਮ ਸੇ ਕਮ ਸਾਨੂੰ ਦੋ ਤਿੰਨ ਕਿਲੋਮੀਟਰ ਤੁਰ ਕੇ ਆਉਣਾ ਪਿਆ, ਦਰਿਆ ਪਾਰ ਕਰਕੇ ਆਉਣਾ ਪਿਆ ਵਾ। ਬਾਕੀ ਆਪਾਂ ਗੱਲਬਾਤ ਬਾਅਦ ਚ ਕਰਾਵਾਂਗੇ ਵੀਰਾਂ ਨਾਲ ਜਦੋਂ ਸਾਰਿਆਂ ਟਰੈਕਟਰਾਂ ਦੀ ਹੋ ਗਈ ਸਰਵਿਸ, ਕਿਉਂਕਿ ਟਰੈਕਟਰ ਅਲੱਗ-ਅਲੱਗ ਜਗ੍ਹਾ ਵਾ। ਇਹ ਚੌਥੇ ਟਰੈਕਟਰ ਨੂੰ ਹੱਥ ਪਾ ਲਿਆ ਵਾ ਅੱਜ ਤੇ ਅਲੱਗ-ਅਲੱਗ ਜਗ੍ਹਾ ਹੋਰ ਵੀ ਟਰੈਕਟਰ ਕਰਨੇ ਆ। ਇਹ ਦੋ ਟਰੈਕਟਰ ਹੋਰ ਰਹਿ ਗਏ ਇੱਥੇ ਪਾਰ ਦਰਿਆਓਂ, ਰਾਵੀ ਦਰਿਆ ਤੋਂ ਪੈ- ਪਾਰ ਆ।